ਕਿਸੇ ਦੇ ਘਰ ਮਤਲਬ ਖੁਸ਼ੀਆਂ ਆਈਆਂ ਵਾ, ਬੇਟਾ ਹੋਇਆ। ਮਤਲਬ ਇੱਥੇ ਕੀ ਹੋਸਪਿਟਲ ਵਿੱਚ ਮੇਰੀ ਆਪਣੀ Friend ਆਈ, ਆਪਾਂ ਇਕੱਠੀਆਂ ਪੜ੍ਹਦੀਆਂ ਰਹੀਆਂ ਉਹਨੇ। ਹਾਂਜੀ, ਸਤਿ ਸ਼੍ਰੀ ਅਕਾਲ ਜੀ। ਹੋਰ ਕਿਵੇਂ ਹੋ ਸਾਰੇ? ਠੀਕ ਠਾਕ, ਵਧੀਆ? ਅਸੀਂ ਜਾ ਰਹੇ ਹਾਂ ਹੋਸਪਿਟਲ, ਮੈਡੀਸਿਨ ਮੇਰੀ ਖਤਮ ਹੋ ਗਈ ਸੀ ਤੇ ਉਹ ਲੈਣ ਜਾ ਰਹੇ ਹਾਂ। ਆਓ ਕਰਦੇ ਹਾਂ ਛੋਟੇ ਜਿਹੇ ਵਲੌਗ ਦੀ ਸ਼ੁਰੂਆਤ।
ਟ੍ਰੈਫਿਕ ਵੇਖੋ ਬੱਲੇ ਬੱਲੇ।
ਜਿਨ੍ਹਾਂ ਨੇ ਸਾਡੇ ਚੈਨਲ ਨੂੰ ਨਹੀਂ ਸਬਸਕ੍ਰਾਈਬ ਕੀਤਾ ਤੇ ਉਹ ਜ਼ਰੂਰ ਕਰਿਓ ਮੇਰੀਆਂ ਭੈਣਾਂ, ਮੇਰੇ ਵੀਰ।
ਠੀਕ ਹੈ।
ਸਾਡਾ ਫੇਸਬੁੱਕ ਤੇ ਪੇਜ ਵੀ ਹੈਗਾ, ਉਹਨੂੰ ਉਹਨੂੰ ਜ਼ਰੂਰ ਜਾ ਕੇ ਫੋਲੋ ਕਰੋ। ਇੱਥੇ ਇੰਨੀ ਟ੍ਰੈਫਿਕ ਹੁੰਦੀ ਨਾ, ਬਹੁਤ ਜ਼ਿਆਦਾ ਹੁੰਦੀ ਟ੍ਰੈਫਿਕ।
ਗਾਂਧੀ ਚੌਂਕ।
ਗਾਂਧੀ ਚੌਂਕ। ਇੱਥੇ ਸੜਕ ਜਿਵੇਂ ਕ੍ਰੋਸ ਕਰਨੀ ਹੋਵੇ ਤਾਂ ਬਹੁਤ ਜ਼ਿਆਦਾ ਟ੍ਰੈਫਿਕ ਹੁੰਦੀ ਹੈ। ਗੱਡੀਆਂ ਕਿਵੇਂ ਰੁਕੀਆਂ ਵਾ। ਬੜਾ ਵੇਟ ਕਰਨਾ।
ਲਓ ਜੀ, ਬੈਠੇ ਆਪਾਂ ਹਸਪੀਟਲ। ਹਾਂਜੀ, ਥੋੜੀ ਵੇਟ ਕਰਨੀ ਪੈਣੀ ਸਾਨੂੰ, ਡਾਕਟਰ ਸਾਹਿਬ ਅਜੇ ਆਏ ਨਹੀਂ।
ਡਾਕਟਰ ਗਏ ਨੇ।
ਮੈਡੀਸਨ ਲੈ ਲਈ ਆ, ਹੁਣ ਆਪਾਂ ਜਾ ਰਹੇ ਹਾਂ। ਟਾਈਮ ਸਾਨੂੰ ਕਾਫੀ ਲੱਗ ਗਿਆ ਕਿਉਂ ਡਾਕਟਰ ਸਾਹਿਬ ਇੱਕ ਘੰਟਾ ਸਾਨੂੰ ਬਹਿਣਾ ਪਿਆ ਕਾਫੀ ਇੱਥੇ।
ਕਿਸੇ ਦੇ ਘਰ ਮਤਲਬ ਖੁਸ਼ੀਆਂ ਆਈਆਂ ਵਾ, ਬੇਟਾ ਹੋਇਆ। ਮਤਲਬ ਇੱਥੇ ਕੀ ਹੋਸਪਿਟਲ ਵਿੱਚ ਮੇਰੀ ਆਪਣੀ Friend ਆਈ, ਆਪਾਂ ਇਕੱਠੀਆਂ ਪੜ੍ਹਦੀਆਂ ਰਹੀਆਂ। ਉਹਨੇ ਮੈਨੂੰ ਪਹਿਚਾਣ ਲਿਆ, ਮੈਂ ਉਹਨੂੰ, ਤੇ ਮੈਂ ਅੰਦਰ ਉਹਨਾਂ ਦਾ ਬੇਟਾ ਦੇਖ ਕੇ ਆਈ। ਉਹਨਾਂ ਦੇ ਘਰ ਬੇਟਾ ਹੋਇਆ, ਉਹਦੀ ਭਾਬੀ ਦੀ ਅੱਗੋਂ ਭੈਣ ਆ ਤੇ ਬਹੁਤ ਹੀ ਵਧੀਆ ਗੱਲ ਏ ਉਹਨਾਂ ਲਈ। ਅੱਜ ਦਿਨ ਬਹੁਤ ਵਧੀਆ, ਪਰਮਾਤਮਾ ਸਭ ਦੇ ਲਈ ਦਿਨ ਇਹੋ ਜਿਹੀਆਂ ਖੁਸ਼ੀਆਂ ਲਿਆਵੇ।
ਚਲੋ ਫਿਰ ਆਪਾਂ ਚੱਲੀਏ, ਨਾਲੇ ਅਸੀਂ ਜਾਣਾ ਪਲਾਟ 'ਚ, ਉੱਥੇ ਮਿਸਤਰੀ ਆ ਰਿਹਾ ਵਾ ਵੀਰ। ਉਹ ਕਹਿੰਦਾ ਮੈਂ ਚਲੋ ਨਿੱਕੇ ਆਪਣਾ ਬਾਈ ਆ ਬਾਹਰ, ਉਹਨੇ ਨਿੱਕੇ ਭਰਾ ਨੇ ਗੱਲਬਾਤ ਕਰਵਾਈ ਸੀ, ਉਹ ਬਾਹਰ ਆ ਤੇ ਉਹ ਕਹਿੰਦਾ ਮੈਂ ਬੰਦੇ ਨਾਲ ਗੱਲਬਾਤ ਤੇਰੀ ਕਰਵਾਉਣਾ, ਜੇ ਬੰਦਾ ਚੰਗਾ ਵਾ ਤੇ ਚਲੋ ਵੇਖਦੇ ਆ ਫਿਰ ਜਾ ਕੇ ਉਹਨੂੰ ਪੁੱਛਦੇ ਕਿਸਦੇ ਆ ਕੀ ਲਊਗਾ ਕਿਵੇਂ ਹਨਾ। ਲੇਬਰ ਤੇ ਹਰ ਕਿਸੇ ਨੇ ਲੈਣੀ ਆ ਵੀਰ ਨੇ ਜਿੱਦਾਂ ਵੀ ਆ। ਚਲੋ ਫਿਰ ਮਿਲਦੇ ਆ ਤੁਹਾਨੂੰ ਜਾ ਕੇ ਉੱਥੇ ਪਲਾਟ 'ਚ।
Bye bye.
ਲੈ ਮੈਂ ਚੋਰੀ ਚੋਰੀ ਵੇਖ ਲਿਆ, ਹੁਣ ਫੋਨ ਵੀ ਇਹਨਾਂ ਦਾ ਫੜ ਹੀ ਲਿਆ ਮੈਂ ਬਾਹਰ। ਕਿਰਨ ਦੀਦੀ ਹੁਣੀ ਆਏ ਨੇ। ਸੂਟ ਬਹੁਤ ਸੋਹਣਾ ਪਾਇਆ ਦੀਦੀ ਜੀ ਤੁਸੀਂ। ਭਾਈ ਸਤਿ ਸ਼੍ਰੀ ਅਕਾਲ। ਆਹ ਬੜੀ ਦਿੱਕਤ ਆ ਕਿ ਨਹੀਂ, ਉਧਰਲੀ ਸਾਈਡ ਤੋਂ ਉਤਰਿਆ ਨਹੀਂ ਜਾਂਦਾ ਮੁੜ ਕੇ ਯਾਰ।
ਕੀ ਹਾਲ ਜੀ?
ਉਹਨੇ ਚੋਰੀ ਚੋਰੀ ਵੇਖ ਲਿਆ।
ਪਰ ਭਾਜੀ ਇੱਥੇ ਨਹੀਂ ਗੱਡੀ ਲਾਉਣੀ ਚਾਹੀਦੀ, ਆਹ ਸਾਰੀ ਭਰ ਜਾਣੀ ਯਾਰ ਪੱਤਿਆਂ ਦੇ ਨਾਲ।
ਉਹ ਬਸ ਮੈਂ ਮੈਂ ਪੰਜ ਮਿੰਟ 'ਚ ਚੱਲੇ ਬਸ।
ਹਾਂ ਬੰਦ ਕਰ ਦੋ। ਅੱਛਾ ਹੋਰ ਸੁਣਾਓ, ਠੀਕ ਜੇ?
ਵਧੀਆ ਵਧੀਆ, ਤੂੰ ਸੁਣਾ ਕੀ ਹਾਲ ਤੇਰਾ?
ਚਲੋ ਬਸ ਠੀਕ ਹੈ। ਮੈਂ ਮੈਂ ਵੀ ਉਡੀਕਣ ਡਿਆ, ਮੈਂ ਕਿਹਾ ਯਾਰ ਆਏ ਨਹੀਂ, ਕਹਿੰਦੇ ਸੀ ਆਉਣਾ ਹੈ, ਮੁੜ ਕੇ ਤੁਸੀਂ ਆਏ ਨਹੀਂ।
ਉਹ ਯਾਰ ਬੰਦਾ ਆਇਆ ਉੱਧਰ ਪਲਾਟ ਦੇ ਵਿੱਚ ਇੱਕ, ਤੇ ਉਹਨੂੰ ਮੈਂ ਚਾਬੀ ਜੀ ਲੈਣ ਆਇਆ ਤੇ ਕਹਿੰਦੇ ਹੂੰ
ਅੱਛਾ ਅੱਛਾ, ਫੇਰ ਮਿਲ ਗਿਲ ਆਏ? ਮੈਂ ਵੀ ਡੈਡੀ ਨੂੰ ਪੁੱਛਣ ਡਿਆ ਸੀ, ਮੈਂ ਕਿਹਾ ਵੀ ਕਿੱਦਾਂ ਭਾਜੀ ਹੁਣੀ ਆਏ ਨਹੀਂ ਇਹ ਪਲਾਟ? ਕਹਿੰਦੇ ਉਹਨੇ ਕੀ ਕਰਨ ਆਉਣਾ। ਮੈਂ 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 ਟੇਪਾਂ ਟੂਪਾਂ ਲਾਉਂਦੇ ਆਣ ਕੇ ਲੈਂਟਰ ਤੋਂ, ਕਹਿੰਦੇ ਆਪੇ ਆ ਜਾਣ।
ਹੂੰ ਕੋਈ ਵਿਹਲੇ ਹਾਂ ਹਾਂ
ਨਹੀਂ ਕਰਤਾ ਫੋਨ, ਕੱਲ ਆਉਣਾ ਮਿਸਤਰੀ, ਕਰਤਾ ਫੋਨ। ਲੈ ਵੇਖਿਆ ਤੁਸੀਂ ਤੁਸੀਂ ਮਤਲਬ ਗੱਲ ਕੀਤੀ ਤੇ ਅਸੀਂ ਬੰਦਾ ਲਿਆਤਾ ਨਾ ਨਾਲ ਹੀ। ਦੱਸੋ
ਮਿਸਤਰੀ ਕੱਲ੍ਹ ਆਉਣਾ। ਸਤਿ ਸ਼੍ਰੀ ਅਕਾਲ ਭੈਣ ਜੀ।
ਦੀਦੀ ਹੁਣੀ ਆਏ।
ਸੋਹਣਿਆ, ਕੀ ਹਾਲ ਤੇਰਾ?
ਤਾਂ ਠੀਕ
ਹੋਰ ਸੁਣਾਓ, ਕੀ ਹਾਲ ਜੀ?
ਤਾਂ ਹੋ
ਠੀਕ ਠਾਕ?
ਕਿੰਨੀ ਖੁਸ਼ ਹੋਈ ਹੈ।
ਕਿੱਥੇ ਡੈਡੀ ਹੁਣੀ?
ਡੈਡੀ ਨੇ ਪਲਾਟ 'ਚ ਗਏ ਆ, ਪਲਾਟ 'ਚ
ਹੈਂ, ਮੈਂ ਮੈਂ ਕਿਹਾ ਨਾ ਫੋਨ ਕਰ ਲਾ।
ਕੀ ਹੈ?
ਕਿਉਂਕਿ
ਉਹ ਜਾਣਾ ਹੈ, ਬੰਦਾ ਆਉਣ ਡਿਆ ਇੱਕ ਪਲਾਟ ਦੇ ਵਿੱਚ ਤੈਨੂੰ
ਬੰਦਾ ਆਉਣ ਡਿਆ। ਬਹਿ ਤੇ ਜਾਓ। ਸੂਟ ਬਹੁਤ ਸੋਹਣਾ ਪਾਇਆ ਅੱਜ।
ਘਰੋਂ ਆਏ? ਮੈਂ ਵੀ ਦਵਾਈ ਲੈ ਕੇ ਆਈ ਅਜੇ ਵੀ।
ਹਸਪੀਟਲ। ਹਰਗੁਣ ਖਲੋ ਤਾਂ ਨੂੰ, ਕਿੱਧਰ ਤੁਰੀ ਫਿਰਨ ਡਈ?
ਇੱਥੇ ਪੁੱਤ ਪੁੱਤ ਖਲੋਵੋ, ਇੱਥੇ ਇੱਥੇ ਖਲੋਵੋ, ਖਲੋ ਕੇ ਦੱਸੋ।
ਖਲੋ ਕੇ, ਖਲੋ ਕੇ
ਖਲੋ ਜਾ ਹੁਣ, ਢੀਠੇ ਉਦਾਂ ਖਲੋਣੀ ਇੰਨਾ ਚਿਰ।
ਦੋ ਇਹਦਾ ਔਖਾ
ਥੱਲੇ ਉਹ ਸੋਕਸ ਜਿਹੜੀਆਂ ਤਿਲਕ ਜਾਂਦੀਆਂ ਨਾ।
ਤੇਰਾ ਕਾਕਾ ਬੜਾ ਹੀ ਸੋਹਣਾ, ਵੇਖ ਕੇ ਆਈ ਨਾ ਅੰਦਰ, ਮੈਂ ਗੱਲਾਂ ਗੁੱਲਾਂ ਪੁੱਟੀਆਂ ਹੱਥ ਨਿੱਕੇ ਨਿੱਕੇ ਕਰ ਹਿਲਾਉਂਦਾ ਹੀ ਬੜੇ। ਉਹ ਸਗੋਂ ਆਂਦੇ ਤੂੰ ਤੇ ਡਰ ਹੀ ਬੜਾ ਨਹੀਂ, ਹੱਥ ਹੁੱਥ ਲਾ ਲਾ ਵੀ ਆਹ ਪਿੱਛੇ ਪਿੱਛੇ ਹੋਣ ਕੋਈ ਗੱਲ ਨੀ, ਚੁੱਕ
ਆ ਵੀ ਜਿਹੜਾ ਕਾਕਾ ਕਿੰਨਾ ਸੋਹਣਾ।
ਕੀ ਕੀ ਨਾਮ ਨੂਮ ਨਾਮ ਤਾਂ ਨਹੀਂ ਅਜੇ ਰੱਖਿਆ ਹੋਣਾ
ਚੁੱਕਣਾ ਹੀ
ਅਜੇ ਕਿੱਥੇ ਇੱਥੇ ਉੱਤੋਂ
ਜਿੱਦਾਂ।
ਨਾ ਹੀ।
ਲੈ ਕੇ ਆਏ ਅਜੇ
ਅਜੇ ਉੱਤੋਂ
ਅੱਛਾ
ਅਜੇ
ਚੁੱਕ ਕੇ ਲੈ ਕੇ ਆਏ ਤੇ ਮੈਨੂੰ
ਅੱਛਾ ਅੱਛਾ ਜੇ ਹੁਣੇ, ਅੱਛਾ ਤੁਸੀਂ
ਆ ਹੁਣੇ ਹੋਇਆ। ਹੂੰ
ਹੁਣੇ ਹੀ
ਹਸਪੀਟਲ ਗਏ ਤੇ ਉਹ ਲੈ ਕੇ ਆਏ ਜੇ ਕਾਕਾ ਕੇ।
ਤੇ ਉਹ ਕੁੜੀ ਦਾ
ਲੈ ਚਰਗਲ ਜੇ ਪਏ ਯਾਰ ਇੱਧਰਲੀ ਸਾਈਡ ਤੇ ਭਾਂਜਾ।
ਜੇ ਹੁਣ ਆਪਾਂ ਚੱਲ ਪਏ ਆ ਪਲਾਟ 'ਚ। ਇਹ ਪ੍ਰਧਾਨ ਕਹਿੰਦਾ ਮੈਂ ਵੀ ਜਾਣਾ ਨਾਲ।
ਉਹ ਟੁੱਟੀ ਸੜਕ ਤੋਂ ਨਹੀਂ ਜਾਣਾ।
ਲੈ ਪੱਧਰੀ ਆ, ਚਰਗਲ ਹੀ ਪਏ ਮਾੜੇ ਮਾੜੇ।
ਹੈਂ, ਤਿੰਨ ਚਾਰ ਜਣੇ ਚੱਲ ਪਏ, ਤਿੰਨ ਜਾਣੇ ਅੱਜ ਕਹਿੰਦੇ ਮਗਰ
ਚਾਰ ਚੌਥੇ ਨੂੰ ਆਖਿਆ, ਚੌਥਾ ਤੁਰਿਆ ਨੀ। ਪੰਜਵੇਂ ਨੂੰ ਵੀ ਆਖਿਆ, ਪੰਜਵਾਂ ਵੀ ਤਿਆਰ ਹੀ।
ਆਹ ਸਹੀ ਗੱਲ ਈ। ਚੌਥਾ ਬੰਦਾ ਤੇ ਉੱਥੇ ਬੈਠਾ ਪਹਿਲਾਂ ਹੀ। ਹੈਂ
ਫੋਨ ਕਰਨ ਦੇ।
ਹਾਂ ਤੇ ਛੇਵਾਂ
ਆ ਭਾਈ, ਜਿਹੜੀ ਐਕਸ ਜੀ ਵੀ ਸੱਤ ਸੌ ਨਹੀਂ ਗੱਡੀ, ਇਹਦੀ ਮਾਈਲੇਜ ਵੀ ਚੰਗੀ, ਅਠਾਰਾਂ ਦੀ ਮਾਈਲੇਜ ਦਿੰਦੀ ਹੈ ਗੱਡੀ।
ਹਾਂਜੀ ਹਾਂਜੀ, ਐਕਸ ਜੋ ਵੀ।
ਹਾਂ, ਸੱਤ ਸੀਟਰ ਡੀਜ਼ਲ ਵਧੀਆ ਯਾਰ ਡੀਜ਼ਲ ਦੇ
ਚਲੋ ਕੋਈ ਨਹੀਂ, ਅਸੀਂ ਸਾਡੀ ਆ ਮਾੜੀ ਹੈ।
ਇਹ ਵੀ ਅਠਾਰਾਂ ਹੀ ਦੇਣ ਦੀ ਮਾਈਲੇਜ ਮਾੜੀ।
ਇੱਥੋਂ ਇੱਥੋਂ ਧਿਆਨ ਨਾਲ।
ਲੈ ਵੀ ਤਾਂ ਭਜਾਵਾਂ ਗੱਡੀ ਪੂਰੀ ਜ਼ੋਰ ਚ ਕਰੇ।
ਨਹੀਂ ਨਹੀਂ ਨਹੀਂ,
ਅੱਛਾ, ਹੌਲੀ ਹੌਲੀ, ਆਰਾਮ ਨਾਲ,
ਆਰਾਮ ਨਾਲ, ਆਰਾਮ ਨਾਲ।
ਹਾਂ, ਆਰਾਮ ਨਾਲ।
ਆਰਾਮ।
ਜਾ ਰਹੇ ਹਾਂ ਆਪਾਂ ਘਰ। ਹਨੇਰਾ ਆਪਾਂ ਨੂੰ ਕਾਫੀ ਹੋ ਗਿਆ, ਟਾਈਮ ਹੋ ਗਿਆ ਸਵਾ ਅੱਠ ਦਾ। ਇੱਧਰ ਅਨਾਜ ਲੈ ਜਾ ਰਿਹਾ ਹਾਂ।
ਭੁੱਖ ਲੱਗ ਗਈ।
ਰਾਤ ਬਾਰਾਂ ਇੱਕ ਵਜੇ ਦਾ ਟਾਈਮ ਹੈ।
ਮੈਨੂੰ ਭੁੱਖ ਲੱਗ ਗਈ, ਮੈਂ ਕਿਹਾ ਅਨਾਰ ਖਾ। ਆਹ ਤਰੀਕਾ ਵਧੀਆ ਨਾ।
ਨਿਕਲ ਗਿਆ ਬਸ। ਆਹ ਬੜਾ ਵਧੀਆ ਤਰੀਕੇ ਨਾਲ ਕੱਢਦੇ ਆ।
ਆਹ ਫੋਨ ਮੈਨੂੰ ਬਹੁਤ ਜ਼ਿਆਦਾ ਪਸੰਦ ਹੈ।
ਹੂੰ
ਆਹ ਮੈਂ ਰੱਖ ਲੈਂਦੀ ਤੇ ਜਿਹੜਾ ਪੁਰਾਣਾ ਦੂਜਾ ਉਹ ਰਹਿਣ ਦਿੰਦੀ ਹੈ ਨਾ।
ਮੈਂ ਕਹਿੰਦਾ ਪੁਰਾਣੇ ਫੋਨ ਦੇਖਣ ਲਈ, ਕਿਉਂਕਿ ਆਪਣੇ ਕੋਲ ਜਿਹੜੇ ਵੀ ਫੋਨ ਆਹੋ ਤਿੰਨ ਕੇ ਚਾਰ ਫੋਨ ਆਪਣੇ ਹੈ ਨਾ। ਕੀ ਮਤਲਬ ਜਦੋਂ ਫੋਨ ਆਪਣੇ ਖਰਾਬ ਹੋ ਜਾਂਦੇ, ਮੈਂ ਕਦੀ ਸੁੱਟਦਾ ਨਹੀਂ ਗਾ ਫੋਨ। ਜੇ ਮੰਨ ਲਓ ਆਹ ਫੋਨ ਕਿੰਨਾ ਖਰਾਬ ਹੋ ਚੁੱਕਾ, ਵੇਖੋ ਆ ਵੀ
ਆਹ ਵੀ ਤੁਹਾਡਾ ਬਹੁਤ ਪੁਰਾਣਾ ਫੋਨ ਹੈ ਵੀ ਮੈਂ ਉਦੋਂ ਬਹੁਤ ਵਰਤਿਆ ਹਨਾ।
ਜਦੋਂ ਵਾ ਫੋਨ ਆਹ ਆਹ ਜਿਹੜਾ ਫੋਨ ਆ ਨੋਕੀਆ ਦਾ ਵੇਖੋ।
ਹੁਣ ਇਹਦੇ ਆ ਬਟਨ ਵੀ ਨਹੀਂ ਚੱਲਦੇ ਹਨਾ।
ਹੂੰ ਆਹ ਕਿਹਨੂੰ ਪਤਾ ਹੋਣਾ, ਵੇਖੋ ਹੁਣ ਇਹ ਨੋਕੀਆ ਦਾ ਬੜਾ ਪਿਆਰਾ ਜਿਹਾ ਫੋਨ ਆਇਆ। ਉਦੋਂ ਮੈਂ ਬਾਹਰ ਰਹਿੰਦਾ ਸੀ, ਇਹ ਜਦੋਂ ਬਾਹਰ ਰਹਿੰਦਾ ਸੀ ਨਾ ਮੈਂ ਦੁਬਈ, ਉਦੋਂ ਫੋਨ ਲਿਆ ਸੀ। ਬਹੁਤ ਸੋਹਣਾ
ਤੇ ਆ ਆ ਵਿਚਾਰਾ।
ਇਹ ਵੀ ਖਿੱਲਰ ਹੀ ਗਿਆ। ਇਹ ਲਿਆ ਸੀ ਦੋ ਹਜ਼ਾਰ ਚੌਦਾਂ 'ਚ ਲਿਆ ਸੀ ਅਤੇ ਬੜਾ ਵਰਤਿਆ ਇਹਨੂੰ ਵਿਚਾਰੇ ਨੂੰ। ਅਤੇ ਵੀ ਹੁਣ ਇਹਨੂੰ ਇੱਕ ਪ੍ਰੋਬਲਮ ਪੈ ਗਈ, ਜਦੋਂ ਫੋਨ ਆਉਂਦਾ ਸੀ ਨਾ, ਜੋ ਮਤਲਬ ਫੋਨ ਆਉਣਾ ਕਿਸੇ ਦਾ ਅਤੇ ਹਰਾ ਬਟਨ ਕਲਿੱਕ ਕਰਨਾ, ਉਦੋਂ ਬੰਦ ਹੋ ਜਾਂਦਾ। ਅਜੇ ਵੀ ਇਹਦੀ ਉਹ ਕੰਪਲੇਨ ਆ, ਵੈਸੇ ਚੱਲਦਾ ਬੜਾ ਵਧੀਆ, ਪਰ ਹੁਣ ਇਹਦੀ ਉਹ ਕੰਪਲੇਨ ਆ, ਜਦੋਂ ਕਦੇ ਫੋਨ ਆਉਂਦਾ ਨਾ ਬੰਦ। ਹੁਣ ਤਾਂ ਚਾਰਜ ਚੂਰਜ ਵੀ ਨਹੀਂ ਹੁੰਦਾ, ਕਾਫੀ ਟਾਈਮ ਹੋ ਗਿਆ। ਅਤੇ ਫਿਰ ਬਾਅਦ 'ਚ ਆਹ ਲਿਆ ਸੀ ਫੋਨ ਲਿਨੋਵੋ, ਲਿਨੋਵੋ ਕੰਪਨੀ ਦਾ ਲਿਨੋਵੋ ਇੱਦਾਂ ਦਾ ਲਿਨੋਵੋ। ਇਹ ਥ੍ਰੀ ਜੀ ਸੀ, ਇਹ ਇਹ ਦੋ ਹਜ਼ਾਰ ਅਠਾਰਾਂ 'ਚ ਲਿਆ।
ਹੈ ਤੇ ਆ ਵੀ ਬਹੁਤ ਸੋਹਣਾ ਨਾ।
ਇਹ ਬੜਾ ਵਧੀਆ,
ਯੈਲੋ ਕਲਰ ਪਹਿਲੀ ਵਾਰ ਵੇਖਿਆ ਫੋਨ ਦਾ ਯੈਲੋ ਕਲਰ।
ਇਹ ਬੜਾ ਵਧੀਆ ਫੋਨ, ਮੈਂ ਰੰਗ ਇਹੋ ਜਿਹਾ ਲੈਂਦਾ ਹੁੰਦਾ।
ਅੱਜ ਕੱਲ੍ਹ ਕੋਈ ਫੜਦਾ ਹੀ ਨਹੀਂ ਇਹੋ ਜਿਹੇ ਫੋਨ।
ਇਹ ਠੀਕ ਹੋਏ ਤਾਂ ਬੜਾ ਵਧੀਆ, ਪਰ ਇਹਦਾ ਹੁਣ ਪਤਾ ਨਹੀਂ।
ਹੂੰ।
ਆਹ ਵੀ ਫੋਨ ਬੜਾ ਵਧੀਆ, ਇਹ ਥ੍ਰੀ ਜੀ ਸੀ, ਪਰ ਇਹ ਥ੍ਰੀ ਜੀ ਕਰਕੇ ਫਿਰ ਫੋਰ ਜੀ ਆ ਗਿਆ, ਫਿਰ ਇਹ ਨੈੱਟ ਵੈਟ 'ਚ ਚੱਲਦਾ ਨਹੀਂ ਰਿਹਾ।
ਤੇ ਜੇ ਇਹ ਠੀਕ ਕਰਾਉਣੇ ਫੋਨ।
ਉਹ ਇਹ ਇਹ 'ਚ ਆਉਣਾ ਨਹੀਂ ਕੁਛ ਵੀ, ਚੱਲਣਾ ਨਹੀਂ ਨੈੱਟ 'ਚ, ਫੋਨ ਸੁਣ ਸਕਦਾ ਬੰਦਾ। ਅਤੇ ਆਹ ਫੋਨ ਇਹ ਵਿਚਾਰਾ ਬੜਾ ਟਾਈਮ ਕੱਢਿਆ ਫੋਨ ਨੇ ਲੈਨੋਵੋ, ਕਿਰਨ ਨੇ ਵੀ ਚੰਗਾ ਚਲਾਇਆ ਫੋਨ ਇਹ। ਅਤੇ ਉਸ ਤੋਂ ਬਾਅਦ ਫਿਰ ਆਹ ਲਿਆ ਮੈਂ, ਇਹ ਹੈਗਾ ਜੀ ਓਪੋ ਦਾ। ਇਹ ਵੀ ਕਾਫੀ ਟਾਈਮ ਚੱਲਿਆ, ਪਰ ਇਹਦਾ ਉਹ ਸਾਰਾ ਡਿਸਕਾਂ ਡੁਸਕਾਂ ਹਿੱਲ ਗਈਆਂ ਵਿਚਾਰੇ ਦੀਆਂ, ਹੈ ਨਾ। ਇਹ ਵੀ ਇੱਦਾਂ ਚੰਗਾ ਟਾਈਮ ਪਾਰ ਹੋ ਗਿਆ ਇਸ ਫੋਨ ਦੇ ਨਾਲ। ਪਰ ਇਹ ਵਾ ਕਿ ਮੈਂ ਮੇਰੀ ਇੱਕ ਗੱਲ, ਜਦੋਂ ਫੋਨ ਮੇਰੇ ਕੋਲ ਕੋਈ ਵੀ ਖਰਾਬ ਹੋ ਜਾਂਦਾ, ਮੈਂ ਸੁੱਟਦਾ ਨਹੀਂ, ਮੈਂ ਦਿੰਦਾ ਨਹੀਂ ਹੁੰਦਾ ਕਿ ਕਿਸੇ ਨੂੰ ਵੀ ਨਹੀਂ ਦਿੰਦਾ, ਭਾਵੇਂ ਖਰਾਬ ਭਾਵੇਂ ਕੁਛ ਹੋ ਜੇ।
ਆ ਵੀ ਵਧੀਆ।
ਚਲੋ ਇਹ ਵਾ ਕਿ ਬੰਦਾ ਇਹ ਬੰਦੇ ਦੀ ਯਾਦਗਿਰੀ ਜਿਹੀ ਥੋੜ੍ਹੀ ਬਣੀ ਰਹਿੰਦੀ ਹੈ। ਫਿਰ ਆਹ ਲਿਆ ਸੀ ਬਾਅਦ ਵਿੱਚ ਸੱਚ ਸਿਕਸ ਸਿਕਸ ਐਸ ਲਿਆ ਸੀ। ਇਹ ਮੈਂ ਲਿਆ ਸੀ, ਇਹਨੂੰ ਦੋ ਤਿੰਨ ਕੁ ਸਾਲ ਹੋ ਗਏ ਲਏ ਨੂੰ।
ਇਸ ਤੋਂ ਬਾਅਦ ਲਿਆ ਸੀ ਕਿ ਆਹ ਵਾਲੇ ਫੋਨ ਤੋਂ?
ਹਾਂ, ਜਦੋਂ ਵਲੋਗਿੰਗ ਸ਼ੁਰੂ ਕੀਤੀ ਸੀ ਉਦੋਂ ਮੈਂ ਸਿਕਸ ਲਿਆ ਸੀ। ਇਹਦੇ ਨਾਲ ਕਾਫੀ ਵਲੋਗਿੰਗ ਕੀਤੀ ਵੈਸੇ ਆਪਾਂ। ਪਰ ਇਹ ਵਾ ਕਿ ਇਹ ਥੋੜ੍ਹਾ ਜਿਹਾ ਇਹ ਨਾ ਹੁਣ ਇੱਥੇ ਪੈਸੇ ਕਾਫੀ ਲਾਏ ਸੀ ਮੈਂ।
ਚਲੋ ਇਹ ਇਹ ਸਾਥ ਛੱਡ ਗਿਆ।
ਹਾਂ,
ਇਹ ਵੀ ਸਾਥ ਛੱਡ ਗਿਆ।
ਦੋ ਤਿੰਨ ਹਜ਼ਾਰ ਰੁਪਈਆ ਇੱਥੇ ਲਾਇਆ ਸੀ। ਨਹੀਂ ਦੋ ਨਹੀਂ, ਦੋ ਇੱਕ ਵਾਰੀ ਲਾਇਆ, ਦੋ ਇੱਕ ਵਾਰੀ ਲਾਇਆ, ਚਾਰ ਪੰਜ ਹਜ਼ਾਰ ਰੁਪਈਆ ਖਾ ਗਿਆ ਇਹ। ਪਰ ਇਹ ਫੋਨ ਇਹ ਵੀ ਹੁਣ ਇੱਦਾਂ ਬੰਦ ਹੀ ਹੋ ਗਿਆ ਇਹ ਵੀ। ਅਤੇ ਆਹ ਤਾਂ ਫੋਨ ਨੂੰ ਬੜਾ ਵਰਤਿਆ ਅਤੇ ਵਿਚਾਰੇ ਦਾ ਸਾਰਾ ਸਿਸਟਮ ਸਾਰਾ ਹਿੱਲ ਹੁੱਲ ਗਿਆ। ਵੇਖੋ ਡਿਸਪਲੇ ਹੋ ਗਈ, ਇੱਧਰ ਉੱਧਰ ਆ ਗਈ ਇਹਦੀ।
ਚਲੋ।
ਆਪਣੀ ਇਹ ਗੱਲ ਵਾ ਕਿ ਜਦੋਂ ਚੀਜ਼
ਫੋਨ ਤੇ ਖਰਾਬ ਹੋ ਜਾਂਦਾ, ਪਰ ਬਹਾਨੇ ਨਾਲ ਨਵਾਂ ਫੋਨ ਤੇ ਮਿਲ ਜਾਂਦਾ ਨਾ।
ਬਹਾਨੇ ਨਾਲ ਕਾਹਦਾ, ਚਲੋ ਇਹ ਵਾ ਕਿ ਜਦੋਂ ਆਹ ਮੇਰੇ ਕੋਲ ਟੁੱਟ ਗਿਆ ਇਹ ਕੰਮ ਕਰਦੇ ਚੱਕਰ 'ਚ, ਕੰਮ ਕਰਦੇ ਕਰਦੇ ਜੇਬ 'ਚ ਨਿਕਲ ਗਿਆ ਅਤੇ ਟੁੱਟ ਗਿਆ, ਡਿਸਪਲੇ ਸਾਰੀ ਹਿੱਲ ਹੁੱਲ ਗਈ। ਅਤੇ ਖਰਚਾ ਪੁੱਛਿਆ ਤਾਂ ਖਰਚਾ ਬੜਾ ਦੱਸਦੇ ਸੀ ਇਹਦਾ। ਅਤੇ ਅਤੇ ਫਿਰ ਇਹ ਜਿੰਨੇ ਡਿਸਪਲੇ ਹਿਸਾਬ ਨਾਲ ਫਿਰ ਮੈਂ ਫਿਰ ਮੈਂ ਫੋਨ ਮੰਗਵਾਇਆ ਉਹ ਮੋਟਰੋਲੇ ਦਾ।
ਆਹ ਫੋਨ ਮੰਗਾਇਆ ਹੁਣ ਫਿਰ ਮੈਂ ਬਾਅਦ ਵਿੱਚ, ਹੁਣ ਮੇਰੇ ਕੋਲ ਆਹ ਫੋਨ ਆ। ਇਹ ਬੜਾ ਵਧੀਆ ਚੱਲਣ ਡਿਆ ਅਜੇ ਅਜੇ ਤਾਂ ਬਹੁਤ ਸੋਹਣਾ ਚੱਲਣ ਡਿਆ, ਜੇ ਚੱਲਦਾ ਰਹੂਗਾ ਤਾਂ। ਤੇ ਚਲੋ ਬਾਕੀ ਪਰਮਾਤਮਾ ਦੀ ਕਿਰਪਾ ਨਾਲ, ਪਰਮਾਤਮਾ ਦੀ ਕਿਰਪਾ ਨਾਲ ਚੱਲਣ ਤੇ ਡਿਆ ਬੜਾ ਵਧੀਆ। ਬਾਕੀ ਵਲੌਗ ਵਧੀਆ ਲੱਗਾ ਤੇ ਕਮੈਂਟ ਸ਼ੇਅਰ ਜ਼ਰੂਰ ਕਰਿਓ। ਤੇ ਬਾਕੀ ਇਹ ਵਾ ਕਿ ਤੁਹਾਡੇ ਕੋਲ ਫੋਨ ਕੋਈ ਖਰਾਬ ਹੋ ਜਾਂਦਾ ਕਿਸੇ ਵੀ ਤਰ੍ਹਾਂ ਦਾ, ਤੇ ਆਪਣਾ ਕਿਸੇ ਨੂੰ ਸੇਲ ਪਰਚੇਸ ਨਾ ਕਰਿਆ ਕਰੋ। ਤੁਹਾਨੂੰ ਪਤਾ ਹੀ ਹੈ ਨਾ, ਅੱਜ ਕੱਲ੍ਹ ਦੁਨੀਆ ਹਰ ਹਰ ਇੱਕ ਚੀਜ਼ ਦਾ ਬੈਕਅਪ ਆ ਜਾਂਦਾ ਵਾ। ਤੇ ਆਪਣੇ ਧਿਆਨ ਰੱਖਿਆ ਕਰੋ, ਆਪਣੇ ਫੋਨ ਫਾਨ ਕੋਈ ਵੀ ਤੁਹਾਡੇ ਕੋਲ ਹੁੰਦਾ ਵਾ ਤੇ ਆਪਣੇ ਕੋਲ ਹੀ ਰੱਖਿਆ ਕਰੋ, ਕਿਸੇ ਨੂੰ ਨਾ ਦਿਆ ਕਰੋ, ਠੀਕ ਹੈ।
ਹਾਂਜੀ, ਤੁਹਾਨੂੰ ਪਹਿਲਾਂ ਵੀ ਦੱਸਿਆ ਹੈ ਕਿ ਹੋਸਪਿਟਲ ਵਿੱਚ ਮੇਰੀ Friend ਆਈ ਸੀ ਤੇ ਮੈਂ ਉਹਨੂੰ ਮਿਲੀ। ਉਹ ਮੈਨੂੰ ਅੰਦਰ ਲੈ ਕੇ ਗਈ, ਕਹਿੰਦੀ ਚੱਲ ਕਿਰਨ ਤੈਨੂੰ ਮਤਲਬ ਜਿਹੜਾ ਕਾਕਾ ਹੋਇਆ ਮੈਂ ਤੈਨੂੰ ਦਿਖਾਉਂਦੀ ਹਾਂ। ਤੇ ਮੈਂ ਜਦੋਂ ਅੰਦਰ ਗਈ, ਉਹਨੂੰ ਕਾਕੇ ਨੂੰ ਦੇਖਿਆ, ਮੇਰੇ ਮਨ ਨੂੰ ਬਹੁਤ ਹੀ ਖੁਸ਼ੀ ਹੋਈ। ਮਤਲਬ ਮੈਂ ਥੋੜ੍ਹੀ ਮਨ ਵਿੱਚ ਇਮੋਸ਼ਨਲ ਵੀ ਹੋ ਗਈ ਕਿ ਚਲੋ ਹਰ ਇੱਕ ਦੀ ਝੋਲੀ ਪਰਮਾਤਮਾ ਭਰੇ। ਖੁਸ਼ੀਆਂ ਦਾ ਦਿਨ ਉਹਨਾਂ ਵਾਸਤੇ ਆਇਆ ਤੇ ਸਾਰਿਆਂ ਲਈ ਖੁਸ਼ੀਆਂ ਦਾ, ਖੁਸ਼ੀਆਂ ਭਰਾ ਦਿਨ ਸਾਰਿਆਂ ਲਈ ਆਵੇ ਵੀ। ਤੇ ਬਾਕੀ ਜੋ ਕਾਕੇ ਦੀ ਉਮਰ ਲੰਮੀ ਹੋਵੇ, ਪਰਮਾਤਮਾ ਹਰ ਇੱਕ ਖੁਸ਼ੀ ਦੇਵੇ ਉਹਨੂੰ।
ਮਿਲਦੇ ਫਿਰ ਨੈਕਸਟ ਵਲੌਗ 'ਚ। ਬਾਏ ਬਾਏ, ਗੁੱਡ ਨਾਈਟ, ਰੱਬ ਰਾਖਾ।